उस सब में मंत्री जी ने भाग दिया और प्रोत्साहन दिया लोगों को कि कैसे भारत को स्वच्छ रखना है कैसे गांधी जी के आदर्शों पे चलना है और कैसे हमने अपनी जो विलेज इंडस्ट्री है उसको बचाना है तो इससे फ़र्क पड़ता है बहुत जब एक पर्सनैलिटी बोलती है टीवी पर तो लोग उसको फॉलो करते हैं तो आज हम जहाँ परचेजिंग कर रहे हैं तो हमें देखकर मुझे लगता है 100-200 लोगों ने परचेजिंग ज़रूर की होगी 100-200 लोगों ने परचेजिंग जरूर की होगी इससे एक मैसेज आता है जैसे पिछले 10 साल में खाद्य आश्रम की सेल चार गुना बढ़ गई फ़ौर से डिमांड आ गई अभी हमने कई प्रोडक्ट देखे जो मैक्सिमम एक्सपोर्ट हो रहे हैं उसकी एक मार्केटिंग का उसका प्लेटफॉर्म का जरिया है और देखिए मोदी सरकार में कोई भी मंत्री है या कोई भी हमारा कार्यकर्ता है बूथ लेवल तक का वो सारे आज इसी काम पे जुड़े हुए हैं या स्वच्छता का, का काम कर रहे हैं या गांधी जी के आदर्शों का जो भी उनके कार्य थे उसको फैला रहे हैं और खादी की सेल को बढ़ाने के लिए क्या क्या उपाय करने हैं उसका एक प्लेटफॉर्म तैयार कर रहे हैं तो हमारे बीच में आज रमनीक जी दिल्ली से स्पेशल आए हैं फॉर चंडीगढ़ ओनली तो आज इन्होंने यहाँ भारतीय जनता पार्टी ये हमारे जो लोकल वर्कर्स हैं उनके साथ मिले उनका भी हौसला बढ़ाया तो मैं आशा करता हूँ वैसे तो रमनीक जी चंडीगढ़ के ही रहने वाले हैं और टाइम टू टाइम चंडीगढ़ आते रहेंगे और आशा भी करता हूँ चंडीगढ़ की जो समस्याएं हैं जो इनके पास मंत्रालय हैं उनको भी सोल्व करने के लिए हमारा सहयोग करेंगे थैंक यू प्रधान जी, आपने जैसे एक बात मैं आपका थैंक्स भी करता हूं, क्योंकि आज मुझने खादी से खादी भंडार से आपने मुझे क्योंकि प्यार ही होता है और हमारे प्रेसिडेंट साहब हैं चंडीगढ़ के और मेरे लिए कुर्ता पजामा और खादी का बास्केट जैसे हम कुर्ते पजामे के ऊपर डालते हैं तो वो आज उपहार गिफ्ट दिया है तो मैं प्रधान जी आपका इस पे बहुत आभार ये एक लव ऑफ टोकन है एक, एक एक हमारा कल्चर है और थैंक यू सर थैंक यू प्रधान थैंक यू, यू जहां मैं प्रेसिडेंट साहब का वहीं मैं हमारे संजय कुमार शर्मा जी और सब तो जरूरी ती सारे ने ਕਿਹਾ ਵੀ ਕਿਸ ਤਰੀਕੇ ਨਾਲ ਦੋ ਚੀਜ਼ਾਂ ਮੈਂ ਜ਼ਰੂਰ ਕਹਿਣਾ ਚਾਹੂੰਗਾ ਜੇ ਅੱਜ ਪ੍ਰਧਾਨ ਮੰਤਰੀ ਜੀ ਨੇ ਦੇਖੋ ਮੈਂ ਇਹ ਨਹੀਂ ਪਰ ਮੈਂ ਸਚਾਈ ਦੱਸਦਾ ਅੱਜ ਤੱਕ ਤੁਸੀਂ ਕਹੋਗੇ ਸਿਆਸਤ ਸਿਆਸਤ ਨਹੀਂ ਕਰਨ ਦੀ ਗੱਲ ਮੈਂ ਪੋਲਿਟਿਕਸ ਮੈਂ ਆ ਚੌਥੀ ਟਰਮ ਆ ਮੇਰੀ ਮੈਂਬਰ ਪਾਰਲੀਮੈਂਟ ਦੀ ਤੇ ਜੇ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਾਂ ਤਾਂ ਸਿਰਫ ਮਾ ਗਾਂਧੀ ਜੀ ਦੇ ਦਿਨ ਤੇ ਜੈਨਤੀ ਦਿਨ ਤੇ ਸਿਰਫ ਮਾਤਮਾ ਗਾਂਧੀ ਜੀ ਦੇ ਫੋਟੋ ਪਿਕਚਰ ਤੇ ਜਾ ਕੇ ਫੁੱਲ ਅਰਪਣ ਕਰਦੇ ਸੀ 10 ਸਾਲ ਤੋਂ ਦੇਖ ਰਹੇ ਸੀ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਸਾਡੇ ਮਹਾਤਮਾ ਗਾਂਧੀ ਜੀ ਜਿਨ੍ਹਾਂ ਨੂੰ ਪਿਆਰ ਨਾਲ ਸੀ ਬਾਪੂ ਕਹਿੰਦੇ ਲਾਲ ਕਿਲੋ ਤੋਂ ਲੈ ਕੇ ਉਹਨਾਂ ਦੀ ਸਵੱਛਤਾ ਅਭਿਆਨ ਦਾ ਜ਼ਿਕਰ ਕਰਦੇ ਕਰਦੇ ਅੱਜ ਕਿੱਥੇ ਪਹੁੰਚ ਗਏ ਅੱਜ ਤੁਹਾਡੇ ਬੱਚੇ ਤੁਹਾਨੂੰ ਕਹਿੰਦੇ ਆ ਸਕੂਲ ਤੋਂ ਆਪਣੇ ਪੇਰੈਂਟਸ ਨੂੰ ਕਹਿੰਦੇ ਆ ਵੀ ਨਹੀਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਰਾਜ ਕਿਲੇ ਤੋਂ ਇਹ ਗੱਲ ਕਹੀ ਆ ਵੀ ਸਫਾਈ ਸਵੱਛਤਾ ਸਵੱਛਤਾ ਹੀ ਸੇਵਾ ਅੱਜ ਉਹਨਾਂ ਨੇ ਸਾਨੂੰ ਨਾਰਾ ਦੇ ਕੇ ਭੇਜਿਆ ਸਵੱਛਤਾ ਹੀ ਸੇਵਾ ਤੇ ਅੱਜ ਸਾਰਾ ਦਿਨ ਸਾਡੇ 50 ਜਗ੍ਹਾ ਤੇ ਅੱਜ ਸਫਾਈ ਬਿਆਨ ਚੱਲਿਆ گورنر ਸਾਹਿਬ ਵੀ ਸਵੇਰੇ ਸਾਰੇ ਐਡਮਿਨਿਸਟ੍ਰੇਸ਼ਨ ਬੀਜੇਪੀ ਸਾਰੀ ਤਲਗ ਲਗ ਜਗਾ ਤੇ ਤੁਸੀਂ ਦੇਖਿਆ ਅੱਜ ਦੂਜਾ ਸਾਨੂੰ ਇਹ ਸੀ ਖਾਦੀ ਜੇ ਗਾਂਧੀ ਜੀ ਨਾਲ ਜਾਂ ਉਹ ਲੋਕ ਸਾਡੇ ਸਾਰਿਆਂ ਦੇ ਕਿਸੇ ਦੇ ਨਹੀਂ ਸਾਰਿਆਂ ਦੇ ਜਿਹੜੇ ਪੀੜੀਆਂ ਜਨਰੇਸ਼ਨ ਜਿਹੜੀਆਂ ਪਿੱਛੇ ਤਿੰਨ ਪੀੜੀਆਂ ਉਹ ਸਾਰੀਆਂ ਆਜ਼ਾਦੀ ਦੀ ਲੜਾਈ ਲੱਗੀਆਂ ਹੋਈਆਂ ਸੀ ਸਾਰੀਆਂ ਹੁਣ ਮੈਨੂੰ ਇੱਕ ਬਜ਼ੁਰਗ ਮਿਲੇ ਸਰਦਾਰ ਜੀ ਆਪਣੀਆਂ ਬੇਟੀਆਂ ਦੇ ਨਾਲ ਸੀ ਤੇ ਸਟੀਲ ਅਥਾਰਟੀ ਆਫ ਇੰਡੀਆ ਦੇ ਵਿੱਚ ਜੌਬ ਕਰਦੇ ਸੀ ਉੜੀਸਾ ਚ ਸੀ ਸਾਰੀ ਉਮਰ ਲਾਈ ਅੱਜ ਰਿਟਾਇਰਮੈਂਟ ਹੁਣ ਰਿਟਾਇਰਡ ਹੋਣ ਤੋਂ ਬਾਅਦ ਆਪਣੇ ਇੱਕ ਪ੍ਰੋਫੈਸਰ ਨੇ ਇੱਕ ਇਨਫਰਸਿਸ ਬਹੁਤ ਵੱਡੀ ਜੌਬ ਤੇ ਬੇਟੀਆਂ ਦੋਨੋਂ ਅੰਦਰ ਮੈਂ ਮੇ ਪੁੱਛਿਆ ਉਹਨਾਂ ਤਸਵੀਰ ਖਿਚਾਈ ਮੈਂ ਉਹਨਾਂ ਨਾਲ ਜਾ ਕੇ ਦੇਖੋ ਉਹਨਾਂ ਚ ਕਿੰਨਾ ਆਪਣੇ ਦੇਸ਼ ਪ੍ਰਤੀ ਜਜ਼ਬਾ ਤੇ ਅੱਜ ਉਹ ਤਕਰੀਬਨ 80 ਇਅਰ 올 ਉਹ ਸਾਡੇ ਹੋਣਗੇ ਬਜ਼ੁਰਗ ਆਪਣੀ ਉਹੇ ਸਰੂਪ ਚ ਪੱਗ ਸਜਾਈ ਹੋਈ ਦਾੜੀ ਸਜਾਈ ਹੋਈ ਤੇ ਅੱਜ ਕਹਿੰਦੇ ਮੈਂ ਕਦੇ ਵੀ ਆ ਦਿਨ 2 ਅਕਤੂਬਰ ਕਦੇ ਵੀ ਉਹ ਦਿਨ ਨਹੀਂ ਮਿਸ ਕਰਦਾ ਜਦੋਂ ਮੈਂ ਖਾਦੀ ਭੰਡਾਰ ਚ ਖਾਦੀ ਦੇ ਵਸਤਰ ਆਪਦੇ ਲਈ ਆਪਣੇ ਪਰਿਵਾਰ ਲਈ ਉਹਨਾਂ ਦੇ ਵਾਈਫ ਨਾਲ ਨਹੀਂ ਆਉਂਦੇ ਇਸ ਤਰੀਕੇ ਨਾਲ ਇੱਕ ਨੌਜਵਾਨ ਮੈਂ ਹੁਣੀ ਉਹ ਉਤਲੇ ਸਟੇਅਰਸ ਪੌੜੀਆਂ ਚੜ ਰਿਹਾ ਸੀ ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਿਆ ਉਹ ਕਹਿੰਦੇ ਮੈਂ ਅਮਰੀਕਾ ਤੋਂ ਆਇਆ ਟੈਕਸਸ ਤੋਂ ਆਇਆ ਮੈਂ ਕਾਸਟੌਰ ਤੇ ਅੱਜ ਦੇ ਦਿਨ ਮੈਂ ਉੱਥੇ ਵੀ ਖਾਦੀ ਸਾਡੇ ਸਾਰੇ ਪਾਉਂਦੇ ਆ ਤੇ ਮੈਂ ਅੱਜ ਅਮਰੀਕਾ ਤੋਂ ਮੈਂ ਸੋਚਿਆ ਮੈਂ ਉਰੇ ਆਂ ਦਿਨ ਤੇ ਮੈਂ ਉਰੇ ਆ ਕੇ ਖਰੀਦਦਾਰੀ ਕਰਾਂ ਇਹ ਖਾਦੀ ਇਹ ਚਰਖਾ ਚਰਖਾ ਜਦੋਂ ਇਹ ਆਪਾਂ ਕਿਸੇ ਵੇਲੇ ਸਭ ਤੋਂ ਵੱਧ ਪ੍ਰਧਾਨ ਜੀ ਹੁਣੀ ਅਸੀਂ ਗੱਲਾਂ ਕਰ ਰਹੇ ਸੀ 18ਵੀਂ ਸਦੀ ਚ ਸਭ ਤੋਂ ਇੰਡੀਆ ਨੰਬਰ 1 ਸੀ ਕਪੜੇ ਚ ਇਸ ਵਪਾਰ ਚ ਸਭ ਤੋਂ ਵੱਧ ਕਾਟਨ ਸਾਡੇ ਸੀ ਨੰਬਰ 1 ਤੇ ਉਹ ਗਾਂਧੀ ਜੀ ਨੇ ਉਹ ਚਰਖਾ ਇੱਕ ਦੁਨੀਆ ਦੇ ਨਕਸ਼ੇ ਤੇ ਉਹਨੂੰ ਇੱਕ ਇੱਕ ਜੇ ਉਹਨੂੰ ਮੈਂ ਸਮਾ ਇੱਕ ਸਿੰਬਲ ਅਮੰਦਾ ਸ਼ਾਂਤੀ ਦਾ ਆਜ਼ਾਦੀ ਦਾ ਉਚਰਖੇ ਨੂੰ ਬਣਾਇਆ ਉਹਦੇ ਵਿੱਚ ਸਾਡੀਆਂ ਦੋ ਮਾਮਾ ਸਾਡੇ ਜਿਹੜੇ 30 31 31 ਸਾਲ ਹੋ ਗਏ ਮਾਤਾ ਅੰਗਰੇਜ਼ ਕੌਰ ਜੀ ਬੈਠੇ ਆ ਮਾਤਾ ਸਲੀਮ ਇੱਥੇ ਜਿਹੜੇ ਕਿ ਲਗਾਤਾਰ 35 ਸਾਲ ਤੋਂ ਉਹਨਾਂ ਨੂੰ ਧਾਗਾ ਬਣਾ ਕੇ ਉਹ ਜਦੋਂ ਇਹ ਉਹਨਾਂ ਨੂੰ ਕਾਟਨ ਕਪਾ ਜਦੋਂ ਉਹਨਾਂ ਨੂੰ ਦਿੰਦੇ ਆ ਤੇ ਉਹ ਤੋਂ ਉਹ ਧਾਗਾ ਥ्रेड ਬਣਾ ਕੇ ਉਹ ਖਾਦੀ ਭੰਡਾਰ ਨੂੰ ਦਿੰਦੇ ਉਦੋਂ ਬਾਅਦ ਇੱਕ ਯਮਨਾ ਨਗਰ ਦੇ ਕੋਲ ਇੱਕ ਪਿੰਡ ਜਿਹੜਾ ਉਹ ਪਿੰਡ ਤੋਂ ਆਪਣਾ ਕੀ ਨਾਮ ਸੀ ਉਹਨਾਂ ਦਾ ਪਿੰਡ ਦਾ ਨਹੀਂ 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 ਦੂਜਾ ਮੋਗਲ ਵਾਲੀ ਮੋਗਲ ਵਾਲੀ ਮੋਗਲ ਵਾਲੀ ਪਿੰਡ ਉੱਥੇ ਦੇ 12th ਤੋਂ ਬਾਅਦ ਸਾਡੀਆਂ ਬੱਚੀਆਂ ਤੇ ਸਾਡੀਆਂ ਭੈਣਾਂ ਸਪੈਸ਼ਲ ਉਹ ਉੱਥੇ ਕਈ ਕਈ ਿਲਾਕੇ ਰਹਿ ਜਾਂਦੇ ਆ ਕੋਈ ਕਮੀ ਪਰ ਉਹ ਉੱਥੇ ਦਾ ਸਾਰਾ ਇਹ ਪਿੰਡ ਆ ਜਿਹੜਾ ਇਸ ਖਾਦੀ ਨਾਲ ਜੁੜਿਆ ਤੇ ਇੱਕ ਸਾਡੇ 80 ਸਾਲ ਤੋਂ ਉੱਤੇ ਉਹਨਾਂ ਨੂੰ ਇਹਨਾਂ ਦਾ ਟੇਲਰ ਆ ਜਿਹੜਾ ਸੰਧਾਰਪ ਜੀ ਦਾ ਕੀ ਨਾਮ ਦੱਸਿਆ ਸੀ ਜੀ ਜਿਹੜੇ ਟੇਲਰ ਨੇ ਜਿਹੜਾ ਬੜਾਇਲ ਜੱਟ ਨੇ ਹਰਪਜਨ ਸਿੰਘ ਜੀ ਅਸੀਂ ਉਹਨਾਂ ਨੂੰ ਮੈਂ ਪ੍ਰਧਾਨ ਜੀ ਨੂੰ ਕਿਹਾ ਬੜਾ ਜਿਨ੍ਹਾਂ ਨੂੰ ਸਨਮਾਨਤ ਵੀ ਕਰਾਂਗੇ ਤੇ ਉਹ ਖਾਦੀ ਨਾਲ ਹੀ ਜੁੜੇ ਆ ਇਹਨਾਂ ਦੇ ਟੇਲਰ ਨੇ ਉਹ ਜੁੜੇ ਇਸੇ ਤਰੀਕੇ ਨਾਲ ਜੇ ਸ਼ਰਮਾ ਜੀ ਸੁਖਵਿੰਦਰ ਕੌਰ ਜੀ ਇਹ ਰੈਪ ਰੈਪ ਰਾਣੀ ਤੋਂ ਸਾਰੇ ਆਏ ਹੋਏ ਨੇ ਤੇ ਮੈਂ ਸਾਰਿਆਂ ਨੂੰ ਜੀ ਆਇਆਂ ਕਰਦਾ ਵੈਲਕਮ ਕਰਦਾ ਤੁਸੀਂ ਦੇਖਿਆ ਵੀ ਅਲੱਗ-ਅਲੱਗ ਚਰਖੇ ਲੱਗੇ ਹੋਏ ਆ ਤੇ ਹਾਸੇ ਵਾਲੀ ਗੱਲ ਵੀ ਇੱਕ ਜ਼ਰੂਰ ਮੈਂ ਐਡ ਕਰਦਾ ਮੇਰੀ ਮਾਂ ਨੇ ਕਹੀ ਇੱਕ ਉਹ ਕਹਿਣ ਲੱਗੇ ਵੀ ਭਾਈ ਮੈਂ ਕਿਹਾ ਜੀ ਤੁਸੀਂ ਘਰ 'ਚ ਨੋ ਆਏ ਸਭ ਕੁਝ ਆ ਤੇ ਇਹ ਤਾਂ ਕੋਈ ਜ਼ਿਆਦਾ ਇਹਦੀ ਇਨਕਮ ਜਾਂ ਇਹਦੇ ਨਾਲ ਕੋਈ ਉਹ ਕਹਿੰਦੇ ਹੋਰ ਵੀ ਬੜੇ ਕੰਮ ਨੇ ਪਰ ਮੈਂ ਮੋਬਾਈਲ ਦੇ ਟੈਲੀਫੋਨ ਤੋਂ ਦੇਖਣ ਤੋਂ ਹੋਰ ਘਰ 'ਚ ਸਸ ਨੋਆ ਦੇ ਨੋਖਜੋਗ ਤੋਂ ਕਹਿੰਦੇ ਮੈਂ ਜਰੂਰ ਬਚੀ ਰਹਿਣੀ ਆ ਮੈਂ ਆਪ ਉਹਨਾਂ ਨੇ ਇਹ ਗੱਲ ਕਹੀ ਹਾਸੇ ਚ ਕਹੀ ਤੇ ਮੈਂ ਕਹਿੰਦੇ ਉਸ ਤੋਂ ਬਚ ਕੇ ਆਪਣਾ ਇਹ ਚ ਦੋ ਚਾਰ ਘੰਟੇ ਲਾ ਲੈ ਲੀਏ ਤੇ ਮੈਨੂੰ ਲੋੜ ਨਹੀਂ ਪੈਂਦੀ ਕਿਸੇ ਹੋਰ ਚੀਜ਼ ਦੀ ਨਾਲੇ ਕਮਾਈ ਕਰਨ ਲੈਂਦੀ ਤੇ ਇਹ ਛੋਟੇ ਛੋਟੇ ਪਿੰਡਾਂ ਦੇ ਛੋਟੇ ਛੋਟੇ ਪਰਿਵਾਰਾਂ ਦੀਆਂ ਇਹ ਗੱਲਾਂ ਨੇ ਤੇ ਅਸੀਂ ਇਹ ਖਾਦੀ ਨੂੰ ਅੱਜ ਮੋਦੀ ਸਾਹਿਬ ਨੇ ਹਰ ਕੋਨੇ ਤੇ ਤੇ ਬੀਜੇਪੀ ਨੇ ਚਾਹੇ ਕੋਈ ਮੰਤਰੀ ਆ ਚਾਹੇ ਕੋਈ ਸੰਤਰੀ ਆ ਹਰ ਕਾਰਕਿਰਤਾ ਤੋਂ ਲੈ ਕੇ ਲੀਡਰ ਤੱਕ ਸਭ ਨੂੰ ਆਦੇਸ਼ ਦੇ ਕੇ ਵੀ ਗਾਂਧੀ ਜੀ ਆਪਣੇ ਗਲੀਆਂ 'ਚ ਆਪਣੇ ਪਿੰਡਾਂ 'ਚ ਆਪਣੇ ਮਹੱਲਿਆਂ 'ਚ ਜੇ ਸਫਾਈ ਆਪਾਂ ਬਿਮਾਰੀਆਂ ਤੋਂ ਕਿੰਨੀਆਂ ਤੋਂ ਬਚ ਸਕਦੇ ਆਪਣੇ ਲਈ ਕਰਨੀ ਆਪਾਂ ਕਿਸੇ ਲਈ ਥੋੜੀ ਕਰਨੀ ਆ ਪਰ ਉਹਨਾਂ ਦਾ ਜਿੱਦਣ ਦਾ ਜਿਵੇਂ ਇਹਨਾਂ ਨੇ ਕਿਹਾ ਇਹ ਗੱਲ ਸ਼ੁਰੂ ਕੀਤੀ ਆ ਤੇ ਇੱਕ ਇਹ ਪ੍ਰਾਈਮ ਮਿੰਿਸਟਰ ਨੇ ਇਹ ਨਹੀਂ ਵੀ ਇੱਕ ਗੱਲ ਕਹਿ ਕੇ ਛੱਡਦੀ ਨਾ ਉਹਨੂੰ ਲਗਾਤਾਰ ਕੈਰੀ ਕਰਦੇ ਆ ਨਾਲ ਚਲਦੇ ਰਹਿੰਦੇ ਆ ਤੇ ਨਾਲ ਸਭ ਨੂੰ ਚਲਾਉਂਦੇ ਆ ਤੇ ਮੇਰੀ ਅਜ ਬੱਚਿਆਂ ਨੂੰ ਸਵੇਰੇ ਵੀ ਇਹ ਪੀਐਸਬੀ ਆਪਣੇ ਪੇਰੈਂਟਸ ਨੂੰ ਆਪਣੇ ਹੋਰਾਂ ਨੂੰ ਇਸ ਦੀ ਅਵੇਅਰਨੈਸ ਨਾਲ ਕਰਦੇ ਰਹਿਣਾ ਤਾਂ ਹੀ ਸਾਡਾ ਇਹ ਮਕਸਦ ਆ ਤੇ ਵੱਧ ਤੋਂ ਵੱਧ ਖਾਦੀ ਆ ਕੇ ਜ਼ਰੂਰ ਖਰੀਦੋ ਵੀ ਖਾਦੀ ਪਾਓ ਵੀ ਆਪਾਂ ਮੈਂ ਨਹੀਂ ਮਾੜਾ ਕਿਸੇ ਨੂੰ ਫੈਬ ਇੰਡੀਆ ਆਪਣੀ ਜਗ੍ਹਾ ਇਹ ਹੋਰ ਬ੍ਰਾਂਡ ਆਪਣੀ ਜਗ੍ਹਾ ਨਹੀਂ ਬਹੁਤ ਵਧੀਆ ਨੇ ਮੈਂ ਨਹੀਂ ਕਿਸੇ ਨੂੰ ਕਹਿੰਦਾ ਪਰ ਜੇ ਉਹ ਕਿਸੇ ਨੂੰ ਰੋਜ਼ਗਾਰ 400 ਬੰਦੇ ਨੂੰ ਦਿੰਦੀ ਆ ਖਾਦੀ ਜਿਹੜੀ ਇਹ 4000 ਬੰਦੇ ਨੂੰ ਕੰਮ ਦੇ ਰਿਹਾ ਜੁੜੇ ਹੋਏ ਆ ਪਿੰਡ ਦੇ ਰੂਰਲ ਲੋਕ ਜੁੜੇ ਹੋਏ ਆ ਇਹਦੇ ਨਾਲ ਆਮ ਮੁਹੱਲਿਆਂ ਦੇ ਲੋਕ ਜੁੜੇ ਹੋਏ ਆ ਤੇ ਜੇ ਤੁਸੀਂ ਖਾਦੀ ਅੱਜ ਇਹ ਨਹੀਂ ਕੋਈ ਮਹਿੰਗਾ ਤੋਂ ਮਹਿੰਗਾ ਵੀ ਆ 5000 ਰੁਪਏ ਮੀਟਰ ਵੀ ਆ ਇਹ ਨਹੀਂ ਤੁਸੀਂ ਕਿਤੇ ਇਸ ਗੱਲ 'ਚ ਵੀ ਦੂਜੇ ਬ੍ਰਾਂਡ ਨੇ ਉਹ ਮਹਿੰਗੇ ਨੇ ਜੇ ਮਹਿੰਗਾ ਲੈਣਾ ਮਹਿੰਗਾ ਵੀ 5000 ਰੁਪਏ ਦਾ ਵੀ ਉਹ ਬੰਗਾਲ ਦਾ ਜਾਂ ਅਸਾਮ ਦਾ ਉਹ ਥ੍ਰੈਡ ਆ ਧਾਗਾ ਜਿਹਦੀ ਨਾਲ ਬਣਦੇ ਆ ਤੇ ਉਹ ਖਾਦੀ ਆ ਜਿਹੜੀ ਉਹ ਆਮ ਪਾਉਣ ਲਈ ਉਹ 100 ਰੁਪਏ ਮੀਟਰ ਵੀ ਆ ਇਸ ਕਰਕੇ ਹਰ ਚੀਜ਼ਾਂ ਪਰ ਖਾਦੀ ਨੂੰ ਪ੍ਰਮੋਟ ਕਰੋ ਜਿਹਦੇ ਨਾਲ ਸਾਡੀਆਂ ਇਹ ਮਾਮਾ ਭੈਣਾ ਪਰਿਵਾਰ ਜੁੜੇ ਹੋਏ ਨੇ ਤੇ ਥੋੜਾ ਖਾਸ ਤੌਰ ਤੇ ਧੰਨਵਾਦ ਜੋਸ਼ੀ ਜੀ ਸਾਰਾ ਪਰਿਵਾਰ ਬੀਜੇਪੀ ਦਾ ਸਾਡੇ ਯੂਥ ਖਾਸ ਤੌਰ ਤੇ ਯੁਵਾ ਸਾਡੇ ਬੀਜੇਪੀ ਦੇ ਕਾਰਕਿਰਤਾ ਬਹੁਤ ਵੱਡੀ ਇੱਥੇ ਮਹਿਮ ਚਲਾ ਰਹੇ ਆ ਉਹਨਾਂ ਨੇ ਵੀ ਸਾਰਿਆਂ ਨੇ ਖਰੀਦਾਰੀ ਵੀ ਕੀਤੀ ਆ ਤੇ ਸਾਰਿਆਂ ਦਾ ਮੈਂ ਇਸ ਗੱਲ ਲਈ ਧੰਨਵਾਦ ਕਰਦਾ ਬਹੁਤ ਹੀ ਅੱਛਾ ਅੱਜ ਸਾਰਾ ਦਿਨ ਰਿਹਾ ਏ ਗਾਂਧੀ ਜੀ ਦੇ ਉਹਨਾਂ ਨੂੰ ਯਾਦ ਕਰਦੇ ਹੋਏ ਬੜੇ ਵੱਡੇ ਅੱਜ ਪ੍ਰੋਗਰਾਮ ਸਾਰੇ ਦੇਸ਼ ਪਰਚ ਦੇਖੋ ਨਾ ਐ ਹੁੰਦੀ ਏ ਜੇ ਕਿਸੇ ਦੀ ਕਿਸੇ ਨੂੰ ਵਾਕਈ ਜੇ ਕਿਸੇ ਨੂੰ ਪਿਆਰ ਕਰਨਾ ਜੇ ਸਾਡੇ ਲਈ ਕੁਝ ਕਰਕੇ ਗਿਆ ਕੋਈ ਉਹਨੂੰ ਲਗਾਤਾਰ ਤੇ ਅੱਜ ਗੱਲਾਂ ਕਰਨ ਵਾਲੇ ਬੜੇ ਕਰਨਗੇ ਪਰ ਅੱਜ ਅਸਲੀ ਜੇ ਗਾਂਧੀ ਜੀ ਦੇ ਨਕਸ਼ੇ ਕਦਮਾਂ ਤੇ ਜਾਂ ਗਾਂਧੀ ਨੂੰ ਕੋਈ ਯਾਦ ਕਰ ਰਿਹਾ ਉਹ ਨਿਵਾਰਿਆ ਤੇ ਉਹ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੀ ਹੋਰ ਕੋਈ ਸਵਾਲ ਇੱਕ ਦੋ ਗੱਲਾਂ ਇடியா ਦੇ ਵੀ ਜਿੰਨੇ ਵੀ ਸਾਰੇ ਪਰਿਵਾਰ ਬੈਠਾਏ ਆ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਵੈਲਕਮ ਕਰਦਾ ਸਾਰਿਆਂ ਨੂੰ ਕੋਈ ਜਲੇਬੀ ਦੇ ਬੀ ਵਾਲੀ ਗੱਲ ਕੀਤੀ ਹੈ ਰਾਹੁਲ ਗਰਦੀ ਨੇ ਉਹ ਤੇ ਕੀ ਰਿਐਕਸ਼ਨ ਹੈ ਤੁਹਾਡਾ ਦੇਖੋ ਦੋ ਗੱਲਾਂ ਕੀਤੀਆਂ ਇੱਕ ਤਾਂ ਜਲੇਬੀ ਵਾਲੀ ਇੱਕ ਕੋਈ ਹੋਰ ਵੀ ਕੀਤੀ ਆ ਕਿਦੇ ਬਾਰੇ ਪੁੱਛਣਾ ਚਾਹੁੰਦੇ ਤੁਸੀਂ ਦੱਸੋ ਜਲੇਬੀ ਵਾਲੀ ਗੱਲ ਕਰੋ ਜੀ ਜਲੇਬੀ ਦੀ ਇੱਕ ਗੱਲ ਹੋਈ ਸੀ ਕਿ ਜਲੇਬੀ ਦੇ ਵਿੱਚੋਂ 50000 ਲੋਕਾਂ ਨੂੰ ਮੋਰੀ ਮਿਲਦੀ ਨਹੀਂ ਉਹ ਦੇਖੋ ਉਹਨਾਂ ਦਾ ਕਸੂਰ ਨਹੀਂਗਾ ਫੇਰ ਮੈਂ ਅੱਜ ਸਵੇਰੇ ਵੀ ਕਿਹਾ ਸੀ ਵੀ ਉਹਨਾਂ ਦੀ ਗਲਤੀ ਨਹੀਂਗੀ ਤੁਸੀਂ ਨਾ ਉਹਨਾਂ ਦਾ ਉਹਨਾਂ ਨੂੰ ਛੇੜਿਆ ਕਰੋ ਇੱਕ ਗੱਲ ਮੇਰੀ ਸੁਣੋ ਜਿਹੜੀ ਜਲੇਬੀ ਆ ਉਹ ਫੈਕਟਰੀ ਚ ਨਹੀਂ ਬਣਦੀ ਰਾਹੁਲ ਜੀ ਜਲੇਬੀ ਆ ਜਿਹੜੀ ਉਹ ਹਲਵਾਈ ਦੇ ਤੇ ਕੜਾਹੀ ਚੜਦੀ ਆ ਉਹਦੇ ਵਿੱਚ ਜਲੇਬੀ ਇਹ ਕਿਹੜੀ ਜਲੇਬੀ ਆ ਜਿੱਥੇ ਫੈਕਟਰੀ ਬਣਦੀ ਆ ਉਹ ਕਹਿੰਦੇ ਜੀ ਮੈਂ ਇਹ ਜਲੇਬੀ ਅਮਰੀਕਾ ਚ ਭੇਜਣੀ ਆ ਮੈਂ ਕੈਨੇਡਾ ਚ ਭੇਜਣੀ ਆ ਉਹ ਸਾਰੇ ਕੁਸ਼ੀ ਜਾਂਦਾ ਏ ਪਰ ਫੈਕਟਰੀ ਨਹੀਂ ਹੁੰਦੀ ਉਹ ਫੇਰ ਅੱਗੇ ਕਹਿ ਗਏ ਹਰਿਆਣੇ ਚੋ ਬੋਲ ਰਹੇ ਸੀ ਕਹਿੰਦੇ 10 20 30 ਤੇ 50000 ਬੰਦੇ ਨੂੰ ਨੌਕਰੀ ਮੈਂ ਦੇ ਦੇਣੀ ਆ ਜਲੇਬੀਆਂ ਚ ਹੁਣ ਮੈਨੂੰ ਇਹ ਗੱਲ ਦੱਸੋ ਇੱਕ ਅਮਰੂਤੀ ਸਭ ਤੋਂ ਵੱਡੀ ਕਾਰ ਆ ਨਾ ਆਪਣੇ ਹਿੰਦੁਸਤਾਨ ਸਭ ਤੋਂ ਵੱਧ ਅਮਰੂਤੀ ਉਹ ਹਰਿਆਣੇ ਚ ਉਹ 50000 ਨੌਕਰੀ ਤਾਂ ਅਜੇ ਤੱਕ ਉਹ ਹਰਿਆਣਾ ਚ ਅਮਰੂਤੀ ਵਾਲੇ ਨਹੀਂ ਦੇ ਸਕੇ ਅਮਰੂਤੀ ਸਯੂਕੀ ਵਾਲੇ ਇਹ ਐਹ ਜੀ ਕਿਹੜੀ ਜਲੇਬੀ ਬਣਾਉਣੀ ਆ ਜਿਹੜੀ ਇਸ ਕਰਕੇ ਯਾਰ ਬੇਮੈਨਾ ਗੱਲਾਂ ਨੇ ਨਾ ਇਹ ਗੱਲਾਂ ਤੇ ਧਿਆਨ ਦਿਆ ਕਰੋ ਉਹ ਉਹਨਾਂ ਨੂੰ ਕੋਈ ਜੋ ਸਮਝਾ ਦਿੰਦਾ ਜਲੇਬੀਆਂ ਤਾਂ ਆਪਣੇ ਖਾਂਦੇ ਹੀ ਆ ਪੰਜਾਬ ਹਰਿਆਣੇ 'ਚ ਕੋਈ ਸ਼ੱਕ ਨਹੀਂ ਉਹ ਕੋਤੇ ਜਲੇਬੀ ਲੈ ਆਇਆ ਉਹਨਾਂ ਨੇ ਉਸ ਜਿਵੇਂ ਉਹ ਚਾਕਲੇਟ ਖਾਂਦੇ ਆ ਆਦਤ ਬਾਹਰਲੀ ਚਾਕਲੇਟ ਵਾਲੀ ਆ ਉਹਨਾਂ ਨੇ ਕਿਹਾ ਜਿਵੇਂ ਵੀ ਜਲੇਬੀ ਵੀ ਮਿੱਠੀ ਆ ਇਹ ਵੀ ਸ਼ੈਦ ਫੈਕਟਰੀਆਂ 'ਚ ਹੀ ਬਣਦੀ ਹੋਊਗੀ ਚਾਕਲੇਟ ਵਾਂਗੂ ਚਲਾਤਾ ਕੰਮ ਇਸ ਕਰਕੇ ਇਹ ਬੜਾ ਸੀਰੀਅਸ ਮੁੱਦਾ ਏ ਇਹ ਕੋਈ ਨਾਰਮਲ ਗੱਲ ਨਹੀਂ ਇਹ ਬੜੀ ਸੀਰੀਅਸ ਗੱਲ ਆ ਰਾਹੁਲ ਜੀ ਜੇ ਤੁਸੀਂ ਕਰਦੇ ਹੋ ਉਹਨਾਂ ਨੂੰ ਹਜੇ ਹਜੇ ਦੇਖੋ 2004 ਦੇ ਲੱਗੇ ਆ 2004 ਤੋਂ 24 ਆ ਗਿਆ 24 ਸਾਲ ਤੁੱਤੇ ਹੋ ਗਏ ਹਜੇ ਤੱਕ ਉਹ ਜਲੇਬੀ ਦਾ ਅੰਤਰ ਨਹੀਂ ਉਹਨਾਂ ਨੂੰ ਪਤਾ ਵੀ ਇਹ ਫੈਕਟਰੀ ਚ ਬਣਦੀ ਹੈ ਜਾਂ ਹਲਵਾਈ ਬਣਾਉਂਦਾ ਏਖਾ ਦੂਜੀ ਗੱਲ ਤੁਸੀਂ ਕਿਹੜੀ ਪੁੱਛਣ ਚਾਹੁੰਦੇ ਹੋ ਜਿਹੜੀ ਉਹਨਾਂ ਨੇ ਕਿਹਾ ਸ਼ੂਗਰ ਕਰੋ ਜਲੇਬੀ ਦਾ ਨਾਮ ਲਿੱਤਾ ਅਮਰਤੀ ਨਹੀਂ ਕਹਿਤਾ ਇੱਕ ਨਾ ਆਂਬ ਨੂੰ ਲੈ ਕੇ ਵੀ ਸੀ ਨਹੀਂ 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 ਆਂਬ ਨੂੰ ਨਹੀਂ ਉਹਨਾਂ ਨੇ ਗੱਲ ਕੀਤੀ ਆ ਦੇਖੋ ਇਹੀ ਵਾਰਿਆ ਸਮਝੀ ਮਤਲਬ ਕੱਲ ਮੈਂ ਸੁਣ ਰਿਹਾ ਸੀ ਉਹ ਕਹਿੰਦੇ ਜਿਵੇਂ ਤੁਸੀਂ ਕਿਹਾ ਇਹ ਗੱਲ ਤੁਹਾਡੀ ਠੀਕ ਆ ਉਹ ਕਹਿੰਦੇ ਜੀ ਡੰਕੀ ਰਾਹੀ ਹਰਿਆਣੇ ਦੇ ਮੁੰਡੇ ਇਹਨਾਂ ਨੂੰ ਇੱਕ ਤਾਂ ਇਹ ਨਹੀਂ ਪਤਾ ਭਾਈ ਸਾਹਿਬ ਸਾਡੇ ਪੰਜਾਬ ਜਲੰਧਰ ਦੁਆਬੇ ਦੀ ਜੇ ਗੱਲ ਕਰਾਂ ਤਿੰਨ ਤਿੰਨ ਪੀੜ੍hiyan ਹੋ ਗਈਆਂ ਜਾਂਦਿਆਂ ਨੂੰ 90 ਤੋਂ ਇਹ ਸ਼ੁਰੂ ਹੋਇਆ ਹੋਇਆ ਕੰਮ ਪਰ ਉਹਨਾਂ ਨੂੰ ਇਹ ਗੱਲ ਉਹਨਾਂ ਚਿਰ ਪਤਾ ਨਹੀਂ ਲੱਗਦੀ ਜਿੰਨਾ ਇੱਕ ਚਿਰ ਪਿਕਚਰ ਨਾ ਬਣੀ ਉਹ ਸ਼ਾਹਰੂਖ ਖਾਨ ਦੀ ਪਿਕਚਰ ਆਈ ਨਾ ਡੰਕੀ ਡੰਕੀ ਉਹ ਤੋਂ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਇਹ ਗੱਲ ਤਾਂ ਉਹਨਾਂ ਨੇ ਇਹ ਚਲਾ ਦਿੱਤੀ ਉਹ ਇੱਥੇ ਭਾਈ ਸਾਹਿਬ ਇਹ ਤਿੰਨ ਦਿਨ ਪੀੜੀਆਂ ਤੇ ਇਹ ਭਰੇ ਪਏ ਨੇ ਲੋਕ ਅੱਜ ਦੇ ਨਹੀਂ ਅਮਾਲਵੇਚ ਜਾਂ ਹਰਿਆਣੇਚ ਇਹ ਤਾਂ 90 ਦਾ ਕੰਮ ਚੱਲ ਰਿਹਾ ਉਹਨਾਂ ਨੂੰ ਅੱਜ ਕਿਸੇ ਨੇ ਦੱਸ ਤੀ ਇਹ ਗੱਲ ਮੜਾਤਾ ਕੋਈ ਉਹਨਾਂ ਨੇ ਇਹ ਗੱਲ ਬਣਾਤੀ ਭਾਈ ਸਾਹਿਬ 10 ਸਾਲ 10 ਸਾਲ ਤੁਹਾਡੀ ਸਰਕਾਰ ਰਹੀ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਯੂਪੀਐਚਪੀ ਡੰਕੀ ਕੀ ਹੁੰਦਾ ਹੈ ਜਾਂ ਕਿਵੇਂ ਜਾ ਰਹੇ ਆ ਸਾਡੇ ਬਾਹਰ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ 10 ਸਾਲ ਹਰਿਆਣੇ ਚ ਤੁਹਾਡੀ ਸਰਕਾਰ ਰਹੀ ਉਰੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਰਹੀ ਪੰਜਾਬ ਚ ਦੋ ਵਾਰ ਤੁਹਾਨੂੰ ਕਿਸੇ ਨੇ ਨਹੀਂ ਇਹਦੀ ਜਾਣਕਾਰੀ ਦਿੱਤੀ ਇਹ ਤੁਹਾਨੂੰ ਅੱਜ ਪਤਾ ਲੱਗਿਆ ਤੁਸੀਂ ਅੰਦਾਜ਼ਾ ਲਾਓ ਇਹ ਬੰਦਾ ਕਿੰਨਾ ਪਿੱਛੇ ਆ ਇਹ ਗੱਲ ਪੰਜਾਬ ਦੀਆਂ ਤਿੰਨ ਪੀੜੀਆਂ ਹਰਿਆਣੇ ਦੀਆਂ ਤਿੰਨ ਪੀੜੀਆਂ ਜਾ ਕੇ ਉੱਥੇ ਸੈਟਲ ਹੋ ਗਈਆਂ বাস ਗਈਆਂ ਇਹ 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 ਰੂਟਾਂ ਥਾਂ ਹੀ ਜਾਂਦੇ ਹੋਏ ਚ ਇਹ ਚਾਹੇ ਮੈਕਸੀਕੋ ਦਾ ਰੂਟ ਆ ਕਲੰਬੀਆ ਦਾ ਰੂਟ ਆ ਚਾਹੇ ਕਿੱਡਾ ਵੱਡਾ ਇਹਨਾਂ ਨੂੰ ਇਹ ਦੱਸੋ ਜਿਹੜਾ ਮਾਲਟਾ ਟਰੈਜੇਡੀ ਹੋਈ ਸੀ ਬੋਟ ਦੀ ਉਹ ਕਦ ਹੋਈ ਸੀ ਕਿੰਨਾ ਚਿਰ ਪਹਿਲਾਂ ਹੋਈ ਸੀ ਉਸ ਉਸ ਸ਼ਿਪ ਉਸ ਬੋਟ ਦੇ ਰਾਹੀਂ 2 2 3 3 400 100 ਬੰਦਾ ਜਿਹੜਾ ਹੈ ਉਹ ਉੱਥੇ ਜਾਂਦਾ ਹੈ ਤੇ ਸਾਡਾ ਤਾਂ ਸਾਰਾ ਦੁਆਬਾ ਇਹ ਖਾਲੀ ਹੋਇਆ ਪਿਆ ਹੁਣ ਮਾਲਵਾ ਇਹ ਹਰਿਆਣਾ ਇਹ ਜਨਾਬ ਨੂੰ ਹੁਣ ਸੁਰਤ ਆਈ ਹੈ ਵੀ ਜਦੋਂ ਇਸ ਕਰਕੇ ਇਹ ਤਾਂ ਪਿਕਚਰ ਦੇਖ ਕੇ ਚੱਲਦੇ ਆ ਇਹਨਾਂ ਨੂੰ ਨਹੀਂ ਅਸਲੀਅਤ ਕੋਈ ਪਤਾ ਦੋ ਗੱਲਾਂ ਇਹਨਾਂ ਨੇ ਹਰਿਆਣੇ 'ਚ ਕੀਤੀਆਂ ਏ ਉਹ ਦੋਨੋਂ ਹੀ ਉਹ ਗੱਲਾਂ ਕੀਤੀਆਂ ਜਿਹੜਾ ਅਣਜਾਣ ਬੰਦਾ ਵੀ ਡੰਕੀ ਹੁਣ ਇਹਨਾਂ ਨੂੰ ਪਤਾ ਲੱਗਿਆ ਤੇ ਦੂਜੀ ਜਲੇਬੀ ਦਾ ਇਹਨਾਂ ਨੂੰ ਪਤਾ ਲੱਗਿਆ ਇਸ ਕਰਕੇ ਬਚੋ ਇਹਨਾਂ ਤੋਂ ਜੇ ਬਚ ਸਕਦੇ ਜਿਹਨੂੰ ਇਹ ਗੱਲਾਂ ਹਜੇ ਤੱਕ ਪਤਾ ਹੀ ਨਹੀਂ ਉਹ ਲੀਡਰ ਆਫ ਆਪਰੇਸ਼ਨ ਕਾਦਾ ਮੈਂ ਤਾਂ ਪਾਰਲੀਮੈਂਟ 'ਚ ਪੁੱਛੂੰਗਾ ਜਨਾਬ ਵੀ ਇਹ ਆਪਾਂ ਨੂੰ ਬਾੜੀ ਚੰਗੀ ਗੱਲ ਆ ਜੀ ਹੁਣ ਪਤਾ ਲੱਗਿਆ ਤੁਸੀਂ ਤਾਂ 30 40 ਸਾਲ ਪਿੱਛੇ ਹੋ ਅਜੇ ਆਪਣੀ ਉਮਰ ਦੇ ਹਿਸਾਬ ਦੇ ਨਾਲ ਧੰਨਵਾਦ ਸਨੀਯਾਖੜ ਬਾਰੇ ਜ਼ਰੂਰ ਵੇਖੋ ਜੀ ਇੱਕ ਸਨੀਯਾਖੜ ਕਿਹਾ ਜਾ ਰਿਹਾ ਵੀ ਪੰਜਾਬ ਦੀ ਜਿਹੜੀ ਇਕਾਈ ਹੈ ਉਹਦੇ ਨਾਲ ਨਰਾਜ਼ ਚੱਲ ਰਹੇ ਨੇ ਮੀਟਿੰਗਾਂ 'ਚ ਨਜ਼ਰ ਨਹੀਂ ਆ ਰਹੇ ਬਿਲਕੁਲ ਤੁਸੀਂ ਤੁਸੀਂ ਬੜਾ ਇਹ ਜ਼ਰੂਰੀ ਹੈ ਤੁਹਾਡਾ ਵੀ ਆ ਵੀ ਕਹਿੰਦੇ ਤੁਹਾਡੇ ਤੋਂ ਤੁਹਾਡੇ ਨੂੰ ਨਰਾਜ਼ ਨੇ ਇਹ ਮੈਂ ਇਹ ਬਹੁਤ ਦੇਖੋ ਜਾਖੜ ਸਾਹਿਬ ਨੇ ਨਾ ਜਿਹੜੇ ਜਾਖੜ ਸਾਹਿਬ ਸਾਡੇ ਲਈ ਸਮਾਜ ਲਈ ਇੱਕੋ ਇੰਸਟੀਚਿਊਟ ਨੇ ਉਹ ਇਕੱਲੇ ਜੋ ਅੱਜ ਕੋਈ ਕਹਿ ਦੇਵੇ ਧੋਖਾ ਵਜਾ ਕੇ ਮੈਂ ਕਹਿਣਾ ਇਹ ਗੱਲ ਆ ਜਿਹੜੇ ਉਹਨਾਂ ਬਾਰੇ ਗੱਲਾਂ ਕਰਦੇ ਆ ਨਾ ਦੂਜੀਆਂ ਪਾਰਟੀਆਂ ਵਾਲੇ ਇਹ ਕਾਂਗਰਸੀ ਇਹ ਤਾਂ ਮਗਰ ਫਿਰਦੇ ਹੁੰਦੇ ਜਾਕਰਟ ਸਾਹਿਬ ਦੇ ਮੈਂ ਪੈਰ ਫੜਦੇ ਦੇਖੇ ਜਦੋਂ ਉਹ ਪ੍ਰਧਾਨ ਸੀ ਸੀਐਲਪੀ ਲੀਡਰ ਸੀ ਤਾਂ ਮਗਰ ਮਗਰ ਗੱਡੀਆਂ ਲਾਉਂਦੇ ਸੀ ਉਹਨਾਂ ਦੇ ਅੱਜ ਜਿਹੜੇ ਗੱਲਾਂ ਕਰਦੇ ਆ ਉਦੋਂ ਤਾਂ ਪ੍ਰਧਾਨ ਜੀ ਪ੍ਰਧਾਨ ਜੀ ਕਹਿ ਕੇ ਇਹਨਾਂ ਦਾ ਗਲਾ ਸੁੱਕਦਾ ਸੀ ਤੇ ਮੈਂ ਇੱਕ ਗੱਲ ਹੋਰ ਕਹਿ ਦਵਾਂ ਜਾਕਰਟ ਸਾਹਿਬ ਅਸੀਂ ਜਦੋਂ ਸਭ ਤੋਂ ਵੱਡਾ ਪ੍ਰੋਗਰਾਮ ਲੁਧਿਆਣੇ ਕਾਜ ਕਰਨੀ ਦਾ ਪ੍ਰੋਗਰਾਮ ਆਇਆ ਜੀ ਸਾਡੇ ਮੰਡਲ ਪ੍ਰਧਾਨ ਤੋਂ ਲੈ ਕੇ ਡਿਸਟ੍ਰਿਕਟ ਦੇ ਸਾਰੀ ਬਾਡੀਆਂ ਸਟੇਟ ਦੀ ਸਾਰੀ ਬਾਡੀ ਤੇ ਹਜ਼ਾਰਾਂ ਦੀ ਗਿਣਤੀ ਲੁਧਿਆਣੇ ਇਹ ਪ੍ਰੋਗਰਾਮ ਹੋਇਆ ਜਿੱਥੇ ਭਵਿੰਦਰ ਯਾਦਵ ਜੀ ਆਏ ਸੀ ਤੁਸੀਂ ਸਾਰੇ ਤੁਹਾਨੂੰ ਪਤਾ ਸਭ ਤੋਂ ਵੱਡਾ ਪ੍ਰੋਗਰਾਮ ਉਹ ਸੀ ਤੇ ਸਾਰਾ ਦਿਨ ਅਸੀਂ ਲੁਧਿਆਣੇ ਉਹ ਲੁਧਿਆਣੇ ਮੇਰੇ ਹੀ ਜਿਹੜਾ ਹਲਕਾ ਏ ਜਿੱਥੋਂ ਮੈਂ ਇਲੈਕਸ਼ਨ ਲੜਦਾ ਉੱਥੇ ਉਹ ਕਰਵਾਇਆ ਸੀ ਤੇ ਜਾਖੜ ਸਾਹਿਬ ਤੇ ਮੈਂ ਸਾਰਾ ਦਿਨ ਰਹੇ ਉਦੋਂ ਬਾਅਦ ਉਹਨਾਂ ਦੇ ਜਾਣਾ ਸੀ ਜਰਮਨ ਉਹਨਾਂ ਦੇ ਪਰਿਵਾਰ ਆ ਵਾਈਫ ਨੇ ਉੱਥੇ ਉਹ ਚਲੇ ਗਏ ਤੇ ਹਫਤਾ ਪਹਿਲਾਂ ਮੇਰੇ ਕੋਲ ਸੰਦੀਪ ਅਸੀਂ ਕੋਈ ਇਸ਼ੂ ਸੀ ਫੋਟੋ ਵੀ ਦੇਖ ਲਿਓ ਤੁਸੀਂ ਪੇਜ ਤੇ ਜਾਂ ਕਿਤੇ ਵੀ ਖਬਰਾਂ ਵੀ ਤੇ ਮੈਨੂੰ ਇਨਵਾਈਟ ਕਰਨਾ ਸੀ ਨਵੰਬਰ ਚ ਉਹਨਾਂ ਦਾ ਬਹੁਤ ਵੱਡਾ ਉੱਥੇ ਕੋਈ ਮੈਰਾਥਨ ਪ੍ਰੋਗਰਾਮ ਆ ਇਸ ਕਰਕੇ ਇੱਕ ਜਦੋਂ ਜਨਰਲ ਸੈਕਟਰੀ ਅੰਚਾਰ ਜੁਰਪਾਨੀ ਸਾਹਿਬ ਨੇ ਇਹ ਗੱਲ ਕਹਿਤੀ ਵੀ ਇਹ ਬਿਲਕੁਲ ਵਾਵਾ ਹੈ ਜੇ ਕੋਈ ਇੱਕ ਪ੍ਰੋਗਰਾਮ ਚ ਦੋ ਪ੍ਰੋਗਰਾਮ ਚ ਜੇ ਕੋਈ ਨਹੀਂ ਆਇਆ ਤੇ ਆਪਾਂ ਇਹ ਤਾਂ ਸਿਰਫ ਹਰਿਆਣੇ ਦੀ ਇਲੈਕਸ਼ਨ ਨੂੰ ਦੇਖ ਕੇ ਇਹ ਹਵਾ ਚੋਂ ਤੀਰ ਨਹੀਂ ਛੱਡੇ ਆਉਂਦਾ ਉਹ ਇਹ ਇਹ ਗੱਲ ਪੈਦਾ ਹੀ ਕਿਉਂ ਹੋਈ ਆਈ ਕਿੱਥੋਂ ਇਹ ਗੱਲ ਇਹ ਜਾਣ ਬੁੱਝ ਕੇ ਹਰਿਆਣਾ ਇਲੈਕਸ਼ਨ ਦੇ ਵਿੱਚ ਦੇਖ ਕੇ ਉਹ ਜਾਟ ਵੋਟ ਨੂੰ ਸਭ ਨੂੰ ਕਿਤੇ ਨਾ ਕਿਤੇ ਡੈਂਟ ਪਾਉਣ ਦੀ ਇਹ ਕੋਸ਼ਿਸ਼ ਆ ਦੂਜੀ ਗੱਲ ਬੀਜਪੀ ਇਸ ਤਰੀਕੇ ਨਾਲ ਕੋਈ ਖੇਰ ਬਣਦਾ ਨਹੀਂ ਪੀ ਪ੍ਰਧਾਨ ਮੰਤਰੀ ਜੀ ਨੱਡਾ ਸਾਹਿਬ ਅਮਿਤ ਸ਼ਾਹ ਜੀ ਤੇ ਸੰਗਠਨ ਤੇ ਜੇ ਮੈਂ ਕੋਈ ਕਹਿ ਸਕਦਾ ਜੇ ਪੰਜਾਬ ਚੋਂ ਜੇ ਕਿਸੇ ਨੂੰ ਪਾਰਟੀ ਕਿਉਂਕਿ ਪ੍ਰੈਜ਼ੀਡੈਂਟ ਤੋਂ ਬਗੈਰ ਜਿਹੜਾ ਪਾਰਟੀ ਪ੍ਰੈਜ਼ੀਡੈਂਟ ਹੋਵੇ ਕਿਸੇ ਵੀ ਪਾਰਟੀ ਦਾ ਮੈਂ ਕਹਿੰਦਾ ਮੈਂ ਪਰ ਬੀਜੇਪੀ ਦਾ ਤਾਂ ਮੈਂ ਕਹਿਣਾ ਵੇ ਦੇਖਿਆ ਇੰਨਾ ਇੱਥੇ ਸਿੱਧਾ ਰੂਲ ਆ ਆ ਪ੍ਰਧਾਨ ਜੀ ਬੈਠੇ ਆ ਪੱਤਾ ਨਹੀਂ ਹਿੱਲ ਸਕਦਾ ਪੱਤਾ ਵੀ ਇਸ ਕਰਕੇ ਜੀ ਮੈਂ ਕੋਈ ਮੰਤਰੀ ਪੰਜਾਬ ਚੋਂ ਬਣਿਆ ਤਾਂ ਉਹ ਜਾਖੜ ਸਾਹਿਬ ਦੀ رائے ਨਾਲ ਉਹਨਾਂ ਦੇ ਪੁੱਛੇ ਨਾਲ ਸਹਿਮਤੀ ਨਾਲ ਉਹਨਾਂ ਦੇ ਬਣਿਆ ਤੇ ਮੇਰੇ ਇਹ ਮੈਂ ਗੱਲਾਂ ਕਰਦਾ ਨਹੀਂ ਜਾਂ ਤੁਸੀਂ ਪੁੱਛ ਲਿਆ ਇਹ ਗੱਲਾਂ ਬੜੀਆਂ ਲਾਈਨ ਜੀ ਪਰ ਉਹ ਉਹ ਫਿਰ ਖਬਰ ਬਣੇ ਬਣੂ ਕਿਵੇਂ ਇਸ ਕਰਕੇ ਜਾਖੜ ਸਾਹਿਬ ਜੇ ਮੇਰੇ ਨਾਲ ਗੱਲ ਕਰਾਂ ਸਾਡੇ ਤਾਂ ਬਹੁਤ ਤਿੰਨ ਪੀੜੀਆਂ ਦੇ ਸੰਬੰਧ ਨੇ ਇਹ ਗੱਲਾਂ ਉਦੋਂ ਬਾਅਦ ਪਤਾ ਨਹੀਂ ਕਿੰਨੇ ਕੁ ਅਸੀਂ ਪ੍ਰੋਗਰਾਮ ਕਰ ਲੇ ਕਿੰਨੇ ਕੁ ਅਸੀਂ ਉਦੋਂ ਬਾਅਦ ਫੰਕਸ਼ਨ ਕਰ ਲੇ ਤੇ ਜਾਖੜ ਸਾਹਿਬ ਤੁਹਾਡੇ ਮੂਰੇ ਆ ਕੇ ਜਿੱਦਣ ਆਉਣਗੇ ਉਸ ਦਿਨ ਤੁਸੀਂ ਜਵਾਬ ਲੈ ਲਿਓ ਤੇ ਤੁਹਾਨੂੰ ਪਤਾ ਹੀ ਹੈ ਫਿਰ ਜਵਾਬ ਦੇਣ ਚੋ ਸਾਬ ਕਿੰਨੇ ਕੁ ਬਾਕੀਆਂ ਨੂੰ ਮਤਲਬ ਫਿਰ ਮੂੜੇ ਟਿਕਦਾ ਨਹੀਂ ਹੁੰਦਾ ਕੋਈ ਉਹਨਾਂ ਦੇ ਜਵਾਬ ਤੇ ਤੁਹਾਨੂੰ ਕੋ ਲੱਗਦਾ ਵੀ ਇਹ ਕਿਉਂ ਚਰਚਾ ਨਿਕਲ ਗਈ ਉਸ ਤੋਂ ਬਾਅਦ ਹਰਿਆਣਾ ਇਲੈਕਸ਼ਨ ਦਾ ਬਿਆਨ ਜਿਹੜਾ ਅਸੀਂ ਗਾ ਪ੍ਰਤਾਪ ਸਿੰਘ ਬਾਜਵਾਦਾਰ ਨਾਲ ਹੀ ਰਾਜਾ ਵੜਿੰਗ ਦਾ ਹਰਿਆਣਾ ਇਲੈਕਸ਼ਨ ਨਾਲੇ ਉਹਨਾਂ ਨੂੰ ਕੀ ਲੈਣਾ ਦੇਣਾ ਯਾਰ ਉਹ ਆਪਣੀ ਪਾਰ ਸਾਡੀ ਉਹ ਪੋਲਿਟੀਕਲ ਬੰਦੇ ਦੂਜੀ ਪਾਰਟੀ ਬਾਰੇ ਉਹਨਾਂ ਨੂੰ ਉਹਨਾਂ ਨੂੰ ਕੀ ਲੈਣਾ ਦੇਣਾ ਇਸ ਕਰਕੇ ਉਹ ਸਾਡਾ ਕੰਮ ਆ ਸਾਡੀ ਪਾਰਟੀ ਦੇ ਪ੍ਰਧਾਨ ਨੇ ਉਹ ਸਾਡੀ ਪਾਰਟੀ ਨੇ ਦੇਖਣਾ ਪ੍ਰਧਾਨ ਜੀ ਨੇ ਦੇਖਣਾ ਵੀ ਕੀ ਚੱਲਦਾ ਇੱਕ ਹੀ ਖਬਰ ਚਲਵਾ ਕੇ ਆਪ ਹੀ ਖਬਰ ਆਪ ਹੀ ਪੁੱਛਣ ਲੱਗ ਜਾਂਦੇ ਆਪ ਹੀ ਖਬਰ ਚਲਾ ਦਿੰਦੇ ਆ ਜਦੋਂ ਸਾਡੇ ਪ੍ਰਦੇਸ਼ ਨੇ ਸਾਡੇ ਰਪਾਨੀ ਸਾਹਿਬ ਜਿਹੜੇ ਇਨਚਾਰਜ ਨੇ ਉਹਨਾਂ ਨੇ ਆ ਕੇ ਇਹ ਗੱਲ ਕਰਤੀ ਵੀ ਭਾਈ ਉਹ ਦਿੱਲੀ ਚ ਨੇ ਕੋਈ ਕੰਮ ਸੀ ਹੁਣ ਜੇ ਉਹਨਾਂ ਤੇ ਵੀ ਨਹੀਂ ਆਪਾਂ ਨੂੰ ਵਿਸ਼ਵਾਸ ਫਿਰ ਮੈਨੂੰ ਨਹੀਂ ਸਮਝ ਆਉਂਦੀ ਫਿਰ ਆਪਣਾ ਆਪਾਂ ਕਿੱਥੇ ਇੱਕ ਜਾ ਕੇ ਇਹ ਚੀਜ਼ਾਂ ਨੂੰ ਦੂਜੀ ਗੱਲ ਇੱਕ ਮੰਤ ਭਾਗੀ ਤੁਸੀਂ ਸਵਾਲ ਕੀਤਾ ਮੈਂ ਦੇਖ ਕੇ ਅੱਜ ਹੈਰਾਨ ਆ ਜਿਸ ਤਰੀਕੇ ਨਾਲ ਖਬਰਾਂ ਜੋ ਨਿਕਲ ਕੇ ਪੰਚਾਇਤੀ ਇਲੈਕਸ਼ਨਾਂ ਚ ਆ ਰਹੀ ਹੈ ਇੱਕ ਤਾਂ ਇਹ ਹਿੰਦੀ ਲਾਈਨਸ ਦੋਨੋਂ ਇਕੱਠੇ ਆ ਡਰਾਮਾ ਕਰ ਰਹੇ ਆ ਦੂਜਾ ਇਹ ਜਿੰਨੇ ਵੱਡੇ ਲੀਡਰ ਜੋ ਕੱਲ ਦੇਖਿਆ ਏ ਇਹ ਮੈਸੇਜ ਕੀ ਦੇ ਰਹੇ ਆ ਆ ਪ੍ਰਧਾਨ ਜੀ ਆਪੋਜੀਸ਼ਨ ਲੀਡਰ ਬڑے-ਬڑے ਹੋਰ ਉਹਨਾਂ ਨੂੰ ਤਾਂ ਮੈਂ ਕਹਿ ਰਿਹਾ ਨੋਈ ਨਹੀਂ ਲੈਣਾ ਚਾਹੁੰਦਾ ਜੋ ਗੁਰਦਾਸਪੁਰ ਦੇ ਵਿੱਚ ਇੱਕ ਅਫੀਸਰ ਇੱਕ ਡਿਪਟੀ ਕਮਿਸ਼ਨਰ ਉਹਦੇ ਨਾਲ ਕਿਸ ਤਰੀਕੇ ਨਾਲ ਭੱਦੀ ਸ਼ਬਦਾਵਲੀ ਵਰਤ ਰਿਹਾ ਮੈਂ ਹੈਰਾਨ ਆ ਜੀ ਇਹਹ ਜੇ ਲੀਡਰ ਤੇ ਲੋਕ ਇਹਨਾਂ ਨੂੰ ਜਿਹੜਿਆਂ ਨੂੰ ਚੁਣਦੇ ਆ ਮੈਂ ਕਹਿੰਦਾ ਉਹਨਾਂ ਲਈ ਵੀ ਕੱਲ ਹੈਰਾਨਗੀ ਹੋਊਗੀ ਉਹ ਡੀਸੀ ਨੂੰ ਕਹਿ ਰਿਹਾ ਯਾਰ ਡੀਸੀ ਤਾਂ ਇੱਕ ਸਾਡੇ ਲਈ ਇੱਕ ਲੋਕਾਂ ਦੇ ਕੰਮ ਕਰਨ ਲਈ ਉਹ ਲੱਗੇ ਹੁੰਦੇ ਆ ਕਿ ਤੁਸੀਂ ਤਮਕਾਰੇ ਹੋ ਜਾ ਕੇ ਉਹਨਾਂ ਨੂੰ ਧਮਕੀਆਂ ਦੇ ਰਹੇ ਹੋ ਇਸ ਕਰਕੇ ਮੈਂ ਤਾਂ ਇਹ ਚਾ ਕਹੂੰਗਾ ਵੀ ਇਹਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਅਫਸਰਾਂ ਨੂੰ ਧਮਕਾਉਣ ਦੇ ਲਈ ਕਿਉਂਕਿ ਆਮ ਆਦਮੀ ਤਾਂ ਇਕੱਠੇ ਹੀ ਨੇ ਇਹ ਤਾਂ ਰਲੇ ਹੋਏ ਇਹਨਾਂ ਨੇ ਤਾਂ ਕੁਝ ਕਰਨਾ ਨਹੀਂ ਪਰ ਮੈਂ ਜ਼ਰੂਰ ਕਹੂੰਗਾ ਵੀ ਇਸ ਇਲੈਕਸ਼ਨ ਕਮਿਸ਼ਨ ਨੂੰ ਇਹਦੇ ਜਲਦੀ ਤੋਂ ਜਲਦੀ ਜਿਹੜਾ ਇੱਕ ਅਫਸਰਾਂ ਨੂੰ ਧਮਕਾਇਆ ਗਿਆ ਅਫਸਰਾਂ ਨੂੰ ਇਹ ਕਿਹਾ ਗਿਆ ਵੀ ਤੇਰੇ ਬਾਪ ਦਾਦ ਡਾਕਟਰ ਇਸ ਤਰੀਕੇ ਨਾਲ ਇੱਕ ਜੇ ਆਈਐਸ ਅਫੀਸਰ ਤੇ ਵੀ ਜੇ ਇਲੈਕਸ਼ਨ ਕਮਿਸ਼ਨ ਇਹ ਤੋਹੀਨ ਇੱਕ ਮਤਲਬ ਜਿਹੜੇ ਆਪਣੇ ਅੰਮ੍ਰ ਨੂੰ ਕਹਿੰਦੇ ਹੁਣ ਵੀ ਸਾਡੇ ਜਿਹੜਾ ਸਿਆਣਾ ਹੀ ਨਹੀਂ ਕੋਈ ਉਹਨਾਂ ਦੀ ਭੋਲੀ ਉਹਨਾਂ ਦੀ ਭਾਸ਼ਾ ਮੈਨੂੰ ਤੁਸੀਂ ਦੱਸ ਦੋ ਵੀ ਉਹ ਸਭੇਕ ਸੀ ਇਹ ਗੱਲਾਂ ਚੰਗੀਆਂ ਹੈ ਵੀ ਤੇਰੀ ਅਸੀਂ ਤੇ ਅਸੀਂ ਦੇ ਦਾਂਗੇ ਤੈਨੂੰ ਐ ਬਣਾ ਦਾਂਗੇ ਤੈਨੂੰ ਆਹ ਬਣਾ ਦਾਂਗੇ ਸਾਡੀ ਸਰਕਾਰ ਆ ਗਈ ਉਸ ਤੋਂ ਬਾਅਦ ਤੈਨੂੰ ਦੇਖਾਂਗੇ ਕਰ ਕੀ ਰਹੇ ਆ ਇਹ ਕੀ ਗੁੰਡਾਗਰਦੀ ਕਰ ਰਹੇ ਆ ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਸਖਤ ਕਾਰਵਾਈ ਜਿੰਨੇ ਵੀ ਲੋਕ ਉੱਥੇ ਐਮਐਲਏ ਜਾਂ ਜਿਹੜੇ ਵੀ ਲੋਕ ਬੈਠੇ ਸੀ ਉੱਥੇ ਉਹਨਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਮੈਂ ਤਾਂ ਇਹ ਕਹੂੰਗਾ ਵੀ ਇਹ ਜੇ ਲੋਕ ਐਮਐਲਏ ਐਲਓਪੀ ਐਮਪੀ ਬਣਦੇ ਲਾਇਕ ਨਹੀਂ ਕਿ ਜਿਨ੍ਹਾਂ ਨੂੰ ਆਪਣੀ ਬੋਲੀ ਤੇ ਆਪਣੇ ਆਪ ਤੇ ਆਪਣੇ ਗੁੱਸੇ ਤੇ ਕੰਟਰੋਲ ਨਹੀਂਗਾ ਉਹ ਉਹ ਲੋਕਾਂ ਨੂੰ ਕੀ ਸਿੱਖ ਦੇਣਗੇ ਬਈ ਉਹ ਲੋਕਾਂ ਨੂੰ ਕੀ ਸਿਖਾਉਣਗੇ ਇਸ ਕਰਕੇ ਇਹ ਅਹਜੇ ਲੀਡਰਾਂ ਦਾ ਇਹਨਾਂ ਦਾ ਸਮਾਜ ਦੇ ਵਿੱਚ ਵੀ ਜੋ ਇਹ ਗੰਧ ਜ਼ਹਿਰ ਕੋਲ ਰਹੇ ਆ ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੂੰ ਸਬਕ ਸਿਖਾਉਣਾ ਚਾਹੀਦਾ ਇਹਦੇ ਲੋਕ ਬਿਲਕੁਲ ਵੀ ਇਹ ਜੀ ਹਿੰਮਤ ਨਾ ਕਰਨ ਵੀ ਉਹ ਅਹ ਜੀਆਂ ਗੱਲਾਂ ਜਿਹੜੀਆਂ ਐ ਸਮਾਜ ਦੇ ਵਿੱਚ ਉਹਨਾਂ ਦੀ ਆਉਣ ਇਹ ਤਾਂ ਡਰਪੋਕ ਲੋਕ ਨੇ ਜਿਹੜੀਆਂ ਇਹ ਜੀਆਂ ਗੱਲਾਂ ਕਰਦੇ ਕਾਹਿਰ ਨੇ ਮੈਂ ਕਮਜ਼ੋਰ ਨੇ ਜਿਹੜੇ ਡਰਾਉਂਦੇ ਆ ਆਪਣੇ ਅਹੁਦਿਆਂ ਨਾਲ ਡਰਾਉਂਦੇ ਆ ਇਹਨਾਂ ਨੂੰ ਅਹੁਦੇ ਮਿਲਣੇ ਹੀ ਨਹੀਂ ਚਾਹੀਦੇ ਧੰਨਵਾਦ ਥੈਂਕ ਯੂ ਸਰ ਵੈਲਕਮ ਚਲਿਏ ਸਰ